ਸਤਿ ਸ਼੍ਰੀ ਅਕਾਲ ਵਿਊਅਰਸ, ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਵੀ ਹੁਣ ਡਿਊਟੀ ਕਰ ਆਈ, ਸ਼ਾਪ ਤੇ ਵੀ ਜਾ ਆਈ ਤੇ ਘਰੇ ਆ ਗਈ। ਤੇ ਹੁਣ ਟਾਈਮ ਹੋ ਗਿਆ, ਹੁਣ ਲਗਭਗ ਸੱਤ ਵੱਜ ਗਏ। ਅੱਜ ਥੋੜਾ ਲੇਟ ਹੋ ਗਈ ਸੀ ਸ਼ਾਪ ਤੋਂ ਕਿਉਂਕਿ ਆਫਲਾਈਨ ਕਸਟਮਰ ਥੋੜਾ ਲੇਟ ਤੱਕ ਸੀਗਾ ਤੇ ਵੈਸੇ ਸਾਡਾ ਟਾਈਮ ਪੰਜ ਵਜੇ ਤੱਕ ਹੁੰਦਾ ਹੈ, ਠੀਕ ਹੈ, ਪਰ ਜੇ ਕਸਟਮਰ ਹੋਵੇ ਫਿਰ ਅਸੀਂ ਲੇਟ ਤੱਕ ਵੀ ਹੁੰਦੇ ਹਾਂ ਉੱਥੇ। ਅੱਜ ਥੋੜਾ ਟਾਈਮ ਵੱਧ ਹੋ ਗਿਆ ਸੀ। ਤੇ ਹੁਣ ਆਪਾਂ ਥੋੜੇ ਜਿਹੇ ਘਰ ਦੇ ਕੰਮ ਦੇਖਣੇ ਆ, ਬਸ ਰਸੋਈ ਦੇ ਭਾਂਡੇ ਭੁੰਡੇ ਮਾਂਜੇ ਪਏ ਆ, ਥੋੜਾ ਸੈੱਟ ਕਰ ਦਿੰਦੇ ਆ, ਠੀਕ ਹੈ ਜੀ। ਤੇ ਖਾਣਾ ਆਪਣੀ ਕੁੱਕ ਨੇ ਬਣਾਤਾ। ਖਾਣਾ ਤਾਂ ਤੁਹਾਨੂੰ ਪਤਾ ਹੈ ਮੇਰੇ ਕੋਲ ਤਾਂ ਇੰਨਾ ਟਾਈਮ ਹੀ ਨਹੀਂ ਹੁੰਦਾ ਗਾ, ਐਮਰਜੈਂਸੀ 'ਚ ਹੀ ਬਣਾਉਣੀ ਹੈ, ਪਰ ਮੇਰੀ ਕੁੱਕ ਖਾਣਾ ਬਹੁਤ ਸਵਾਦ ਬਣਾਉਂਦੀ ਹੈ। ਦੇਖੋ ਮੈਂ ਤੁਹਾਨੂੰ ਦਿਖਾਉਣੀ ਹੈ ਸਬਜ਼ੀ ਕਿੰਨੀ ਸੋਹਣੀ ਬਣਾਈ ਉਹਨੇ, ਆਲੂਆਂ ਦੀ ਸਬਜ਼ੀ ਬਣਾਈ ਹੈ, ਦੇਖੋ ਐਨ ਵਧੀਆ। ਤੇ ਸਬਜ਼ੀ ਬਣਾ ਸਬਜ਼ੀ ਰੋਟੀ ਬਣੀ ਪਈ ਹੈ। ਬਸ ਮੈਂ ਥੋੜੇ ਜਿਹੇ ਭਾਂਡੇ ਭੁੰਡੇ ਸੈੱਟ ਕਰਕੇ ਤੇ ਫਿਰ ਵਿਹਲੀ ਹੋ ਕੇ ਫਿਰ ਤੁਹਾਨੂੰ ਦਿਖਾਉਣੀ ਅੱਜ ਮਿਸਤਰੀਆਂ ਨੇ ਕੀ ਕੁਛ ਕੀਤਾ। ਅੱਜ ਮਿਸਤਰੀ ਵਧੀਆ ਕੰਮ ਕਰਕੇ ਗਏ, ਕਾਫੀ ਨਵੀਆਂ ਚੀਜ਼ਾਂ ਕਰ ਗਏ। ਤੇ ਹੁਣ ਮੈਂ ਥੋੜਾ ਜਿਹਾ ਕੰਮ ਕਰਦਾ ਬਸ, ਠੀਕ ਹੈ। ਮੈਂ ਫਿਰ ਬਰਤਨ ਜਿਹੜੇ ਆਏ ਮਾਂਜ ਕੇ ਬਾਹਰੋਂ ਉਹ ਸਾਂਭਿਆ, ਠੀਕ ਹੈ। ਤੇ ਫਿਰ ਮੈਂ ਤੁਹਾਨੂੰ ਦੋ ਟੋਕਰੇ ਭਾਂਡਿਆਂ ਦੇ ਟਿਕਾਉਣੇ ਆਪਾਂ, ਹੁਣ ਟਿਕਾ ਦਿੰਦੀ ਹਾਂ ਮੈਂ। ਹਾਂਜੀ, ਖਾ ਲਿਆ।
ਇੰਨੀ ਮਿਰਚ ਲੱਗਦੀ ਹੈ ਨਾ, ਪਤਾ ਨਹੀਂ ਕੀ ਹੋਇਆ।
ਮਿਰਚ ਮੈਨੂੰ ਲੱਗਦਾ ਅੱਜ ਹੈਗੀ ਵੀ ਲੱਗਦੀ ਹੈ ਮੈਨੂੰ, ਥੋੜੇ ਲਾਲ ਲਾਲ ਪਏ, ਸਬਜ਼ੀ ਲਾਲ ਹੋਈ ਪਈ ਹੈ।
ਸਬਜ਼ੀ ਉਵੇਂ ਹੀ ਲੱਗ ਲੈ ਆਈ ਜਾਂ ਬਾਹਰ।
ਭਾਂਡੇ ਸਾਰੇ ਮਾਂਜ ਮਾਂਜ ਕੇ ਅੰਦਰ ਆ ਗਏ। ਤੇ ਇੱਥੇ ਖੁੱਲਣਾ ਨਹੀਂ, ਰਹਿਣ ਦੋ, ਇੱਥੇ ਰੱਖ ਦੋ, ਮੈਂ ਕਰ ਦੂੰਗੀ ਬਾਅਦ ਚ। ਇੱਥੇ ਰੱਖ ਦੋ, ਚੱਕ ਕੇ ਬਾਹਰ ਰੱਖ ਦੂੰਗੀ।
ਨਾ ਉਹ ਚੱਕ ਕੇ ਫਿਰ ਉਹ ਹੈ ਨਹੀਂ ਉਹ ਬਾਲਟੀ ਜਿਹੀ ਸਟੀਲ ਉਹਦੇ ਚ ਪਾ।
ਆ ਮੈਂ ਰੱਖਦੀ ਹਾਂ ਲਿਆ ਕੇ ਇੱਥੇ ਰੱਖਦੀ ਹਾਂ ਮੈਂ।
ਚਲੋ ਲੋ ਜੀ, ਹੋ ਗਿਆ ਕੰਮ। ਇੰਨਾ ਕੀ ਕੰਮ ਹੁੰਦਾ ਹੈ, ਜ਼ਿਆਦਾ ਕੰਮ ਹੁੰਦਾ ਨਹੀਂ। ਅੱਜ ਨਾ ਉਹ ਸਾਰਾ ਹੀ ਮੁੰਡੇ ਉਹ ਕੰਮ ਵਾਲੇ ਸਾਰੇ ਪਾਣੀ ਫਰਿੱਜ ਦਾ ਪੀ ਗਏ ਤੇ ਵਾਪਸ ਲਾਇਆ ਨਹੀਂ ਕੁਛ ਵੀ। ਤਾਂ ਹੁਣ ਪਾਪਾ ਹਾਂ ਹਾਂ ਕਰਦੇ ਸੀ, ਕਹਿੰਦੇ ਮੇਰਾ ਪੀ ਉਹ ਸਾਰਾ ਰੱਖਿਆ ਹੋਇਆ ਵਰਤ ਕੇ ਚਲੇ ਗਏ। ਉਹਨਾਂ ਨੇ ਹੁਣ ਐਕਸਰਸਾਈਜ਼ ਨੂੰ ਪਾਣੀ ਚਾਹੀਦਾ ਸੀ ਠੰਡਾ, ਉਹ ਜਿਹੜਾ ਟਕੋਰ ਜੀ ਕਰਦੇ ਹੁੰਦੇ ਆ, ਪਾਣੀ ਹੈ ਨਹੀਂ ਸੀ ਠੰਡਾ। ਹੁਣ ਲਾਉਣੇ ਭਰ ਕੇ ਆ ਇੱਕ ਜੱਗ ਤਾਂ ਆਇਆ, ਮਾਂ ਮਾਂਜ ਕੇ ਧੋ ਕੇ ਆਇਆ ਇੱਕ ਜੱਗ, ਹੁਣ ਲਾ ਦਿੰਦੀ ਭਰ ਕੇ। ਕਰੇਲੇ
ਹੂੰ।
ਕਰੇਲੇ ਤੇ ਭਿੰਡੀਆਂ ਜਿਉਂ ਲੈ ਲੈਂਦੀ ਥੋੜੀ ਜਿਹੀ, ਇੰਨੀ ਸਵਾਦ ਹੁੰਦੀ ਹੈ।
ਅੱਧੇ ਬਣਾ ਲੈਂਦੇ ਆ, ਅੱਧੇ ਬਣਾ ਲੈਂਦੇ ਆ।
ਹੈਂ? ਮੈਂ ਤੁਹਾਨੂੰ ਅੱਜ ਇੱਕ ਬਹੁਤ ਵਧੀਆ ਗੱਲ ਸੁਣਾਉਣੀ ਹੈ।
ਹਾਂ।
ਅੱਜ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਗੱਲ ਸੁਣਾਉਣੀ ਹੈ।
ਹਾਂ।
ਸਰ ਨਾ ਉਹ ਕੁੜੀ ਹੈ ਮੈਡਮ ਇੱਕ ਤਾਨੀਆ, ਨਵੀਂ ਕੁੜੀ ਹੈ, ਤੇ ਮੈਨੂੰ ਕਹਿੰਦੀ ਜਦੋਂ ਰੋਟੀ ਖਾਣ ਲੱਗੀ ਆ, ਕਹਿੰਦੀ ਮੈਡਮ ਸਬਜ਼ੀ ਲੈ ਲਓ। ਮੈਂ ਕਿਹਾ ਕੀ ਲੈ ਕੇ ਆਈ?
ਹਾਂ।
ਕਹਿੰਦੀ ਭਿੰਡੀਆਂ।
ਹਾਂ।
ਕਹਿੰਦੀ, ਮੈਂ ਕਿਹਾ ਮੈਂ ਵੀ ਭਿੰਡੀਆਂ ਲੈ ਕੇ ਆਈ ਹਾਂ। ਕਹਿੰਦੀ ਅੱਛਾ। ਤੇ ਕਹਿੰਦੀ ਮੈਂ ਨਾ ਜਦੋਂ ਕੱਲ੍ਹ ਸਬਜ਼ੀ ਬਣਾ ਰਹੀ ਸੀ ਤੇ ਮੇਰੇ ਦਿਮਾਗ 'ਚ ਆ ਰਿਹਾ ਸੀਗਾ ਵੀ ਮੈਡਮ ਨੂੰ ਬਹੁਤ ਸਵਾਦ ਲੱਗਦੀਆਂ ਭਿੰਡੀਆਂ, ਤੇ ਮੈਂ ਜ਼ਿਆਦਾ ਸਾਰੀਆਂ ਪਾ ਕੇ ਲੈ ਜਾਂਦੀ ਹੈ। ਸੋ ਸਵੀਟ। ਕਹਿੰਦੀ ਫਿਰ ਤੁਸੀਂ ਵੀ ਭਿੰਡੀਆਂ ਲੈ ਆਏ। ਮੈਂ ਕਿਹਾ ਨਹੀਂ, ਮੈਂ ਆਪਦੀਆਂ ਛੱਡ ਕੇ ਤੇਰੀਆਂ ਖਾਊਂ। ਜੇ ਤੂੰ ਇੰਨੀਆਂ ਸੋਚ ਕੇ ਬਣਾਈਆਂ ਸੀ ਨਾ, ਅੱਜ ਤਾਂ ਮੈਂ ਤੇਰੀਆਂ ਭਿੰਡੀਆਂ ਖਾਊਂਗੀ। ਮੈਂ ਉਹਨੂੰ ਕਿਤੇ ਕਹਿ ਰਹੀ ਸੀ, ਮੈਂ ਕਿਹਾ ਭਿੰਡੀਆਂ ਨਾ ਮੈਨੂੰ ਬਹੁਤ ਸਵਾਦ ਲੱਗਦੀਆਂ, ਜਦੋਂ ਸਬਜ਼ੀ ਬਣਨ ਲੱਗ ਜਾਂਦੀ ਮੈਂ ਉਹਦੀ ਰੋਟੀ ਖਾਣ ਲੱਗ ਪੈਂਦੀ ਹੈ। ਕਹਿੰਦੀ ਮੈਨੂੰ ਬਣਾਉਂਦੇ ਬਣਾਉਂਦੇ ਤੁਹਾਡਾ ਖਿਆਲ ਆ ਗਿਆ ਸੀ, ਮੈਡਮ ਵਾਸਤੇ ਭਿੰਡੀਆਂ ਲੈ ਕੇ ਜਾਣਾ। ਚਲੋ
ਥੱਲੇ
ਤਾਂ ਇੱਥੇ ਆਈ ਫਿਰ ਬਾਹਰ ਕੱਢ ਦਾਂਗੇ, ਮਿੱਟੀ ਬਹੁਤ ਹੋਈ ਪਈ ਹੈ ਬਾਹਰ, ਹੁਣ ਤਾਂ ਕੋਈ ਭਾਂਡਾ ਬਾਹਰ ਕੱਢਣ ਦਾ ਹਰਜ ਨਹੀਂ।
ਨਾ, ਇੱਥੇ ਹੀ ਠੀਕ ਹੈ।
ਹੂੰ ਮੈਂ ਤਾਂ ਹੁਣ ਇੱਥੇ ਕਰਤਾ ਇਹ, ਬਸ ਖਾਲੀ ਹੋਊਗਾ।
ਹਾਂ, ਇਹ ਦਰਵਾਜ਼ਾ
ਸਵੇਰੇ ਜਦੋਂ ਮਾਂਜਣੀ ਹੋਏ ਉਦੋਂ, ਭਾਂਡੇ ਮਾਂਜਣੇ ਹੋਏ ਉਦੋਂ ਕੱਢ ਲੂਗੀ ਉਹ। ਚਲੋ ਜੀ, ਰਸੋਈ ਦਾ ਇੰਨਾ ਕੀ ਕੰਮ, ਦਹੀਂ ਦਹੀਂ ਲਾਉਣੀ ਉਹ ਠਹਿਰ ਕੇ ਲਾ ਦਾਂਗੇ।
ਬਾਥਰੂਮ ਦੀ ਲਾਈਟ।
ਠੀਕ ਹੈ, ਬਾਥਰੂਮ ਦੀ ਲਾਈਟ ਮੈਂ ਬੰਦ ਕਰ ਦਿੰਦੀ ਹਾਂ।
ਤੁਸੀਂ ਖਾ ਲਿਆ ਹੁਣ?
ਹੂੰ ਨਹੀਂ ਖਾਣਾ ਹੈ ਹਜੇ, ਰੋਟੀ ਹਜੇ ਖਾਣੀ ਹੈ।
ਮੈਂ ਤਾਂ ਖਾ ਲਈ, ਮੈਨੂੰ ਨੀਂਦ ਆ ਗਈ ਸੀ ਇੱਕ ਵਾਰ।
ਅੱਛਾ,
ਫਿਰ ਮੈਂ ਕਿਹਾ, ਫਿਰ ਮੇਰੀ ਰੋਟੀ ਗਈ
ਚਲੋ ਗੇਟ ਦੇਖ ਕੇ ਆਉਣੇ ਬਾਹਰ ਜਿਹੜਾ ਬਣ ਗਿਆ।
ਹੈ ਨਾ, ਹਲਕਾ ਜਿਹਾ ਉਹ ਬੜਾ ਜ਼ਰੂਰੀ ਜਿਹਾ ਲੱਗਦਾ ਹੁੰਦਾ ਸੀ।
ਹਾਂ, ਪਰ ਉਹਨੇ ਜਿਵੇਂ ਆਪਾਂ ਨੂੰ ਡਿਜ਼ਾਈਨ ਦੱਸਿਆ ਸੀਗਾ ਜਿਹੜਾ ਨਿਸ਼ੂ ਨੇ ਭੇਜਿਆ ਸੀ, ਉਹ ਵਿਚਾਲਿਓਂ ਥੋੜਾ ਜਿਹਾ ਗੋਲ ਜਿਹਾ ਨਹੀਂ ਸੀਗਾ, ਉਹ ਜ਼ਿਆਦਾ ਸੀ ਇਦੋਂ ਗੋਲ ਜਿਹਾ।
ਹਾਂ ਹਾਂ
ਲਓ ਜੀ, ਅੱਜ ਮਿਸਤਰੀਆਂ ਨੇ ਗੇਟ ਲਾਤਾ ਨਵਾਂ, ਚੇਂਜ ਕਰਤਾ। ਆਪਾਂ ਗੇਟ ਚੇਂਜ ਕਰਨਾ ਸੀਗਾ ਦੋਨੋਂ ਗੇਟ ਨਾ।
ਨਹੀਂ, ਵੈਸੇ ਇਹ ਵੀ ਸੋਹਣਾ ਹੈ ਲਾਈ।
ਉਹ ਤਾਂ ਸੋਹਣਾ ਹੈ, ਪਰ ਆਹ ਜਿਹੜੀ ਗੋਲਾਈ ਜੀ ਨਹੀਂ ਦਿੱਤੀ, ਉਹ ਉਹਦੇ ਚ ਆਪਾਂ ਜ਼ਿਆਦਾ ਦਿੱਤੀ ਸੀਗੀ। ਤਾਂ ਗੋਲਾਈ ਪਿੱਛੇ ਤਾਂ ਉਹਨੇ ਤੱਕ ਹੀ ਨਹੀਂ ਰੱਖੀ ਕਿ ਤੁਹਾਡੀ ਗੋਲਾਈ ਖਰਾਬ ਹੋ ਜੂਗੀ। ਤੇ ਗੋਲਾਈ ਹੈ ਕਿੰਨੀ ਕੁ ਮਾੜੀ ਜੀ ਗੋਲਾਈ ਬਣਾਈ ਹੈ।
ਬਾਕੀ ਤਾਂ ਰੱਖੀ ਹੋਈ ਸੀ ਹੈ ਨਾ।
ਆ ਫਿਰ ਉਹ ਕਹਿੰਦਾ ਗੋਲਾਈ ਖਰਾਬ ਹੋ ਜੂਗੀ ਤੁਹਾਡੀ, ਗੋਲਾਈ ਤੋਂ ਬਿਨਾਂ ਨਹੀਂ। ਤਾਂ ਹੁਣ ਇਹਨੂੰ ਅਹ, ਉਹਦੇ 'ਚ ਜਿਹੜਾ ਆਪਾਂ ਨੂੰ ਡਿਜ਼ਾਈਨ ਭੇਜਿਆ ਸੀ, ਉਹ 'ਚ ਵੁੱਡ ਜੀ ਟਾਈਪ ਕੁਛ ਆ।
ਹਾਂ।
ਇੱਥੇ ਵੀ ਸਾਰਾ ਉਹਨੇ ਭਰ ਦੇਣਾ ਨਾ, ਥੱਲੇ ਵੀ ਆ ਜਿਹੜੀ ਗ੍ਰਿਲ ਚ ਨਹੀਂ ਦਿਸਦੀ ਥੱਲੇ, ਇਹ ਉਹਨੂੰ ਭਰ ਦੇਣੇ।
ਹੂੰ ਹੂੰ ਹੂੰ।
ਆਪਾਂ ਤਾਂ ਸਿਰਫ ਆਹੀ ਰੱਖੀ ਹੈ, ਆਹ ਵਾਲੀ ਆਹ ਰੱਖਣੀ ਹੈ।
ਇੰਨੀ ਹਵਾ ਜੀ ਕ੍ਰੋਸ ਹੁੰਦੀ ਆ ਉੱਤੇ ਵਾਲਾ।
ਹਾਂ, ਉਹ ਥੱਲੇ ਵਾਲਾ ਤਾਂ ਸਾਰਾ ਫਿਕਸ ਕਰੂਗਾ ਇਹਦੇ ਵਿੱਚ।
ਆ ਵੀ ਭਰਿਆ ਜਾਊ ਇੱਥੇ ਵੀ ਕੁਛ ਨਾ ਕੁਛ ਹੈ ਨਾ।
ਹਾਂ, ਪਤਾ ਨਹੀਂ ਹੁਣ ਕੀ ਸਮਝਿਆ ਉਹ ਤੇ ਕੀ ਹੈ।
ਆ ਗਲੀਆਂ ਰਹਿ ਜਾਣਗੀਆਂ।
ਹਾਂ, ਤਾਂ ਸੋਹਣਾ ਹੋ ਗਿਆ, ਵਧੀਆ ਬਣ ਗਿਆ।
ਹਾਂ, ਨਹੀਂ ਸੋਹਣਾ ਹੈ।
ਵੈਸੇ ਨਿਸ਼ੂ ਦਾ ਆਈਡੀਆ ਠੀਕ ਸੀਗਾ ਵੀ ਘਰ ਦੇ ਹਿਸਾਬ ਨਾਲ ਹੀ ਗੇਟ ਦਾ ਡਿਜ਼ਾਈਨ ਸੋਹਣਾ ਲੱਗਦਾ, ਵੀ ਜੇ ਅਲਟਰਾ ਮਾਡਰਨ ਗੇਟ ਲਾ ਲਓਗੇ ਤਾਂ ਘਰ ਪਹਿਲਾਂ ਦਾ ਬਣਿਆ ਹੋਇਆ ਤਾਂ ਫਿਰ ਉਹ ਮਿਸਮੈਚ ਜਿਹਾ ਲੱਗੂਗਾ।
ਹਾਂ। ਨਹੀਂ, ਇਹ ਤਾਂ ਹੁਣ ਸੋਹਣਾ ਲੱਗ ਹੈ।
ਲਓ ਜੀ, ਦੱਸਿਓ ਤੁਸੀਂ ਵੀ ਸਾਨੂੰ। ਸਾਡਾ ਬੇਟਾ ਕਹਿੰਦਾ ਵੀ ਘਰ ਪਹਿਲਾਂ ਦਾ ਬਣਿਆ ਤਾਂ ਗੇਟ ਜ਼ਿਆਦਾ ਅਲਟਰਾ ਮਾਡਰਨ ਨਹੀਂ ਲਾਉਣਾ, ਇਸ ਕਰਕੇ ਇਹਦੇ ਵਿੱਚ ਤਾਂ ਅਸੀਂ ਭਰਵਾ ਦੇਣੀ ਹੈ ਵਿੱਚੋਂ ਤਾਂ, ਤੇ ਉੱਪਰੋਂ ਅਸੀਂ ਡਿਜ਼ਾਈਨਿੰਗ ਪਹਿਲਾਂ ਵਾਲੇ ਨਾਲ ਮਿਲਦੀ ਜੁਲਦੀ ਹੈ ਵੈਸੇ ਤਾਂ, ਹਨਾ।
ਉਸ ਤਰ੍ਹਾਂ ਦਾ ਹੀ ਹੈ, ਪਰ ਹੈ ਹਲਕਾ ਹੈ।
ਹਾਂ,
ਉਹ ਬਾਲਾ ਇੱਥੇ ਪੱਤੀਆਂ ਪੱਤੀਆਂ ਜਿਹੀਆਂ ਨਾਲ ਸਾਰਾ।
ਇਹ ਵੀ ਭਰੂਗਾ, ਇਹ ਵੀ ਭਰ ਜੂ ਹੀ।
ਹਾਂ।
ਹੂੰ, ਪਿਛਲਾ ਵੀ ਤੋੜ ਭੰਨ ਕੇ ਉਦੋਂ ਵੀ ਔਖੇ ਕਰਤਾ।
ਕੀ ਕਰਤਾ?
ਪਿਛਲਾ ਦੇਖਿਆ ਤੁਸੀਂ, ਗੇਟ ਭੰਨ ਕੇ ਸਾਰਾ ਉਹ ਕੋਲੇ ਕੋਲੇ ਭੰਨ ਤੇ ਤਾਂ ਟੂਟੀਆਂ ਟਾਟੀਆਂ ਹੈ ਨਹੀਂ। ਹੁਣ ਉੱਥੇ ਇੱਥੇ ਭਾਂਡੇ ਮਾਂਜਣੇ ਪੈਣੇ ਆਪਾਂ ਨੂੰ ਇੱਧਰ ਦੀ ਟੂਟੀ 'ਚ।
ਉਹ ਤੇ ਟੂਟੀਆਂ ਵੀ ਮੁੱਕ ਗਈਆਂ ਮੈਂ ਕਿਹਾ।
ਤੇ ਟੂਟੀ ਉਹ ਤਾਂ ਖੜੀ ਹੈ ਟੂਟੀ, ਪਰ ਟੂਟੀ ਨੂੰ ਕਰਨਾ ਕੀ ਹੈ ਖੜੀ ਨੂੰ? ਜਦੋਂ ਮੈਂ ਤੁਹਾਨੂੰ
ਤਾਂ ਹੀ ਉਧਰ ਨੀਚੇ ਹੀ
ਦਿਖਾਉਣੀ ਹੈ ਤੁਹਾਨੂੰ ਮੈਂ ਆਜੋ ਦਿਖਾਵਾਂ।
ਨਹੀਂ ਆਇਆ।
ਆ ਗਏ, ਅੰਦਰ ਬੈਠੇ ਆ,
ਇਹਨੇ ਮੇਰੀ ਖਬਰ ਹੀ ਨਹੀਂ ਲਈ।
ਖਬਰ ਨਹੀਂ ਲਈ।
ਆਉਂਦਾ ਹੀ ਨਹੀਂ, ਪੁੱਛਦਾ ਹੁੰਦਾ ਹੁੰਦਾ ਭਾਈ ਆ ਗਿਆ ਉਹ ਮੈਂ ਬਹੁਤ।
ਤਾਂ ਤਾਂ ਸਾਰਾ ਕੱਲ ਮੈਂ ਇੰਨੀ ਔਖੀ ਹੋ ਕੇ ਸਫਾਈ ਕੀਤੀ।
ਆਹ ਦੇਖੋ,
ਫੋਟੋ ਜਿਹੜਾ ਨਾ ਤੁਸੀਂ ਆਉਂਦੀ ਸੀ ਨਾ ਸਮੈਲ
ਆ ਆ ਤਾਂ ਪਿਛਲਾ ਗੇਟ ਲਾ ਤਾਂ ਹੁਣ ਇੱਥੇ ਲਾਉਣਾ ਹੈ ਨਾ, ਆਹ ਵਾਲਾ ਗੇਟ, ਇਹ ਹੁਣ ਮੂਹਰਲਾ ਗੇਟ।
ਐਡਾ ਚੌੜਾ
ਅੱਛਾ, ਥੋੜੀ ਜਿਹੀ ਵੀ ਭੰਤੀ ਚੰਗਾ ਕਰਿਆ ਆ, ਥੋੜੀ ਜਿਹੀ ਵੀ ਭੰਤੀ ਵਧੀਆ ਕੀਤਾ।
ਹੈ। ਕਿਹੜੀ ਆਹ ਤਾਂ ਇੱਥੋਂ ਜਿਹੜੀ
ਆ ਥੋੜੀ ਇਹ ਨਹੀਂ ਮੈਨੂੰ ਪਸੰਦ ਸੀਗੀ, ਐਵੇਂ ਉੱਚਾ ਆ ਵਿਹੜਾ ਛੋਟਾ ਹੋਇਆ ਪਿਆ ਸੀ ਇਹਦੇ ਨਾਲ। ਲਓ ਜੀ, ਕੱਲ ਮੈਂ ਇੰਨੀ ਔਖੀ ਹੋ ਕੇ ਇੱਥੇ ਸਫਾਈ ਕੀਤੀ ਤੇ ਅੱਜ ਸਾਰਾ ਉਹਨਾਂ ਨੇ ਪੱਕੀ ਸਫਾਈ ਕਰਤੀ।
ਅੱਜ ਉਹਨਾਂ ਨੇ ਹੋਰ ਸਫਾਈ ਕਰਤੀ। ਸਾਡੇ ਮਿਸਤਰੀਆਂ ਨੂੰ ਸਾਡੇ ਸਾਡੀ ਸਾਡੇ ਮਿਸਤਰੀਆਂ ਨੂੰ ਨਾ, ਠੇਕੇਦਾਰ ਨੂੰ ਬਲਕਰਨ ਦੀ ਸਫਾਈ ਪਸੰਦ ਨਹੀਂ ਆਈ।
ਲਓ ਸਾਰਾ, ਜੇ ਮੈਨੂੰ ਪਤਾ ਹੁੰਦਾ ਫਿਰ ਮੈਂ ਕਾਹਨੂੰ ਮੱਥਾ ਮਾਰਦੀ। ਕੱਲ ਮੈਂ ਭਿੱਜ ਗਈ ਪਸੀਨੇ ਨਾਲ। ਸਾਡੀ ਮਿਹਨਤ ਦਾ ਕੋਈ ਫਾਇਦਾ ਨਹੀਂ।
ਉਹਨੇ ਆਖਿਆ ਵੀ ਐ ਮਿੱਟੀ ਦੇ ਢੇਰ ਹੋਣੇ ਚਾਹੀਦੇ ਨੇ, ਐ ਟੁਕੜੇ ਪਏ, ਬੰਦਾ ਅੜਕ ਅੜਕ ਡਿੱਗੇ ਸਵਾਦ।
ਲਓ ਜੀ, ਸਾਰੇ ਆਹ ਟੂਟੀਆਂ। ਸਹੀ ਹੈ। ਚਲੋ, ਖੁੱਲਾ ਗੇਟ ਹੋ ਗਿਆ ਹੁਣ, ਮੌਜ ਬਣ ਜੂ ਵੈਸੇ, ਮੌਜ ਨਾਲ। ਅਸੀਂ ਨਾ ਇਹ ਹੁਣ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਵੀ ਅਸੀਂ ਗੇਟ ਕਾਹਤੋਂ ਤੋੜਿਆ, ਇਹ ਕਿਉਂ ਵੱਡਾ ਕੀਤਾ, ਕਿਉਂਕਿ ਸਾਡੇ ਨਾ ਇੱਧਰ ਜਿਵੇਂ ਆ ਦੇਖੋ, ਅਸੀਂ ਕੋਈ ਵੀ ਬੂਟਾ ਨਹੀਂ ਪੱਟਣਾ ਚਾਹੁੰਦੇ ਹੁੰਦੇ।
ਬਹੁਤ ਖੁੱਲਾ।
ਸਾਡੇ ਵੀ ਪਿਛਲੇ ਵਿਹੜੇ ਦੇ ਵਿੱਚ ਇਹ ਲੱਗੇ ਹੋਏ ਅਮਰੂਦ ਹਨਾ, ਅਮਰੂਦ ਹੁਣ ਸ਼ਾਇਦ ਦਿਖ ਨਹੀਂ ਰਹੇ ਹੋਣੇ, ਹੈਗੇ ਤੇ ਲੱਗੇ ਹੋਏ ਹੁਣ ਵੀ ਹੈ।
ਅਮਰੂਦ ਹੈ, ਅੰਬ ਹੈ ਤੇ
ਐਤਕੀ ਵਾਲੀ ਕੇਅਰ ਵੀ ਨਹੀਂ ਹੋਈ, ਅਸੀਂ ਇੱਧਰ ਹੀ ਲੱਗੇ ਹੋਏ ਆ। ਤੋੜਨ ਤੋੜਨ ਦੀ ਵੀ ਤੇ ਪਤਾ ਹੀ ਨਹੀਂ ਹੈਗੇ ਨੇ, ਲੱਗੇ ਤਾਂ ਹੋਏ ਨੇ ਕਾਫੀ।
ਅਨਾਰ ਹੈ, ਤਿੰਨ ਬੂਟੇ ਲੱਗੇ ਨੇ।
ਤੇ ਇੱਕ ਤਾਂ ਇਹ ਲੱਗਿਆ ਹੋਇਆ, ਇੱਕ ਪਰੇ ਅਨਾਰ ਲੱਗਿਆ ਹੋਇਆ, ਤੁਸੀਂ ਦੇਖਿਆ ਹੀ ਉਹ ਤਾਂ, ਤੇ ਇੱਕ ਸੰਨ 'ਚ ਵੀ ਇੱਕ ਬੂਟਾ ਹੋਰ ਲੱਗਿਆ ਹੋਇਆ।
ਹਾਂ, ਅੰਬ ਦਾ।
ਤਾਂ ਇਧਰੋਂ ਨਾ ਕਈ ਵਾਰੀ ਸਾਨੂੰ ਐਮਰਜੈਂਸੀ 'ਚ ਜਿਵੇਂ ਤਿੰਨ ਚਾਰ ਗੱਡੀਆਂ ਉਧਰੋਂ ਅੱਗੇ ਪਿੱਛੇ ਵਾਲੀ ਗੱਡੀ ਕੱਢਣੀ ਹੁੰਦੀ ਸੀ ਤਾਂ ਦਿੱਕਤ ਹੁੰਦੀ ਸੀ, ਜਾਂ ਐਮਰਜੈਂਸੀ 'ਚ ਵੀ ਕਦੇ ਇਧਰੋਂ ਦੀ ਗੱਡੀ ਲਿਆਉਣੀ ਪੈ ਜਾਂਦੀ ਸੀ ਤਾਂ ਬਹੁਤ ਦਿੱਕਤ ਹੁੰਦੀ ਸੀ, ਕਿਉਂਕਿ ਗੇਟ ਨਾ ਐਂ ਤਾਂ ਨਹੀਂ ਸੀ ਵੀ ਗੱਡੀ ਆਉਂਦੀ ਨਹੀਂ ਸੀ, ਆ ਤੇ ਜਾਂਦੀ ਸੀ ਪਰ ਪੂਰੀ ਪੂਰੀ ਆਉਂਦੀ ਸੀ, ਤੇ ਇੱਥੋਂ ਫਿਰ ਆ ਨੇੜੇ ਆ ਜਾਂਦਾ ਸੀ ਦਰਖਤ, ਤਾਂ ਕੱਟ ਵੱਢ ਜੀ ਬਹੁਤ ਔਖੀ ਸੀ। ਫਿਰ ਇਸ ਕਰਕੇ ਨਾ ਐਤਕੀ ਇਹ ਸੋਚਿਆ ਸੀਗਾ ਵੀ ਇਹ ਗੇਟ ਵੱਡਾ ਕਰ ਲੈਂਦੇ ਆ ਤੇ ਪਿੱਛੇ ਵਾਲੇ ਇਧਰ ਲਾ ਲਏ।
ਹਾਂਜੀ, ਕੀ ਹਾਲ ਹੈ?
ਹੈਲੋ, ਸਤਿ ਸ਼੍ਰੀ ਅਕਾਲ। ਇਹ ਹੈ ਮੇਰਾ ਪੁਰਾਣਾ ਸਟੂਡੈਂਟ, ਚੇਲਾ ਮੇਰਾ, ਮੈਂ ਵੀਡੀਓ ਬਣਾ ਰਹੀ ਸੀ। ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ।
ਹੁਣ ਕੀ ਚੱਲ ਰਿਹਾ?
ਤੂੰ ਤੈਨੂੰ
ਕੁਛ ਨੀ, ਮੈਂ ਟਿਊਸ਼ਨ ਜਾ ਕੇ ਆਇਆ ਸੀ ਜੀ, ਬਸ ਪਲੱਸ ਟੂ ਕਰ ਰਿਹਾ ਮੈਂ।
ਤੈਨੂੰ ਯਾਦ ਨਹੀਂ ਆ
ਤੈਨੂੰ ਦਾਦੀ ਯਾਦ ਨਹੀਂ ਆਉਂਦੀ?
ਤੈਨੂੰ ਯਾਦ ਨਹੀਂ ਆਉਂਦਾ ਵੀ ਮੈਂ ਦਾਦੀ ਜੀ ਨੂੰ ਮਿਲ ਕੇ ਆਵਾਂ? ਹੋਰ ਬੁੜੇ ਹੋ ਗਏ, ਪਿੱਛੋਂ ਕਿਆ ਕਰੇਗਾ ਜਦੋਂ ਚਲੀ ਗਈ, ਦਾਦੀ ਜੀ ਬਹੁਤ ਚੰਗੇ ਸੀਗੇ।
ਹੁਣ
ਕੋਈ
ਠੀਕ ਹੈ ਬੇਟੇ, ਓਕੇ।
ਖੁਸ਼ ਰਹੋ।
ਤੇ ਇਸ ਕਰਕੇ ਨਾ ਅਸੀਂ ਵੀ ਦਰਖਤਾਂ ਨੂੰ ਕੋਈ ਲਾਸ ਨਾ ਕਰਨਾ ਪਵੇ, ਕੋਈ ਬਾਹਲਾ ਕੱਟ ਵੱਢ ਇਹਨਾਂ ਦੀ ਨਾ ਕਰਨੀ ਪਵੇ, ਇਸ ਕਰਕੇ ਅਸੀਂ ਉਹ ਗੇਟ ਖੁੱਲ੍ਹਾ ਕਰਾ ਲਿਆ। ਹੁਣ ਆਰਾਮ ਨਾਲ ਗੱਡੀ ਜਿਹੜੇ ਮਰਜ਼ੀ ਗੇਟ ਚੋਂ ਲਿਆਓ, ਅੰਦਰ ਆ ਜੂਗੀ। ਠੀਕ ਹੈ। ਤੇ ਆਹ ਨਾ ਮਾਮਾ, ਮੈਂ ਫੋਟੋਆਂ ਬਹੁਤ ਲੱਭੀਆਂ, ਤੈਨੂੰ ਯਾਦ ਆ ਮੰਜਾ?
ਹਾਂ।
ਇਹ ਮੈਂ ਤੇ ਸਾਡੇ ਮਾਮਾ ਨੇ ਨਾ, ਇਹ ਸਾਡੇ ਬੇਟੇ ਨੂੰ ਬਹੁਤ ਕਲਚਰਲ ਚੀਜ਼ਾਂ ਪਸੰਦ ਹੈ ਤੇ ਉਹਨੇ ਇਹ ਮੰਜਾ ਸਪੈਸ਼ਲੀ ਬਣਵਾਇਆ ਸੀ, ਮੈਨੂੰ ਤਾਂ ਹੱਥ ਦਾ ਮੰਜਾ ਬੁਣ ਕੇ ਦਿਓ। ਤੇ ਫਿਰ ਇਹ ਸੂਤ ਅਸੀਂ ਲਿਆ ਕੇ ਫਿਰ ਸੂਤ ਦਾ ਮੰਜਾ ਮੈਂ ਤੇ ਮਾਮਾ ਨੇ ਬਣਾਇਆ, ਪਰ ਸਾਡੇ ਤਾਂ ਹੱਥ ਵੀ ਹੁਣ ਇੰਨੇ ਹੋਏ ਪਏ ਆ, ਉਹ ਸਾਡੇ ਖੂਨ ਨਿਕਲਣ ਲੱਗ ਗਿਆ ਸੂਤ ਨਾਲ ਵੀ, ਲੋਕਾਂ ਦੇ ਵਾਣ ਨਾਲ ਨਿਕਲਦਾ, ਸਾਡਾ ਸੂਤ ਨਾਲ ਵੀ ਨਿਕਲਣ ਲੱਗ ਗਿਆ ਸੀਗਾ।
ਪੂਰਾ ਦਿਨ ਲੱਗ ਗਿਆ ਸੀ ਉਹਨੂੰ ਬਣਾਉਣ।
ਹਾਂ ਪੂਰਾ, ਪਰ ਅਸੀਂ ਇੱਕ ਦਿਨ ਚ ਬਣਾਤਾ ਸੀ, ਸਵੇਰ ਤੋਂ ਲੱਗੀਆਂ।
ਫੇਰ ਫੇਰ ਚੀਨੀ, ਫੇਰ ਨਿਸ਼ੂ ਵੀ ਬਹਿ ਕੇ ਬੈੱਡ ਦੇ ਜੁੱਤੀ ਦੇ- ਦੇਸੀ ਜੁੱਤੀ ਪਾ ਕੇ ਲੌਂਜ ਚ ਡਾਹਿਆ ਹੋਣ ਚ ਤੇ ਉੱਤੇ ਬੈਠਾ ਜੱਟ ਮੰਜੇ ਦੇ ਉੱਤੇ ਚੜਿਆ ਬੈਠਾ ਫਿਰ।
ਹਾਂ, ਪੈਂਦਾ ਰਿਹਾ ਇਹਦੇ ਤੇ। ਉਹ ਮੈਂ ਅੱਜ ਫੋਟੋ ਲੱਭੀਆਂ ਸੀ, ਸ਼ਾਇਦ ਤੁਹਾਡੇ ਵਾਲੇ ਫੋਨ 'ਚ ਹੋਣਗੀਆਂ। ਹਾਂ ਤੇ ਹਾਂ, ਉਹਨੂੰ ਬੜਾ ਸ਼ੌਂਕ ਹੈ।
ਹੂੰ।
ਮੇਰੀ ਇੱਕ ਵਧੀਆ ਜੀ ਉਹ ਕਢਵਾਈ ਉਹਨੇ ਦਰੀ, ਇੱਕ ਵਧੀਆ ਜੀ ਦਰੀ ਕੱਢ ਕੇ ਇੱਕ ਵਧੀਆ ਚਾਦਰ, ਮੈਂ ਕਹਿੰਦਾ ਮੈਨੂੰ ਵਿਛਾ ਕੇ ਦਿਓ ਘਰ ਦੀ ਬਣਾਈ ਹੋਈ। ਫਿਰ ਇਹਦੇ ਤੇ ਪੈਂਦਾ ਰਿਹਾ ਉਹ। ਤਾਂ ਹੁਣ
ਹੁਣ ਵੀ ਇਹਦਾ ਨਾਂ ਨਿਸ਼ੂ ਦਾ ਮੰਜਾ ਹੀ ਹੈ।
ਹੁਣ ਵੀ ਇਹਦਾ ਨਾਂ ਨਿਸ਼ੂ ਦਾ ਮੰਜਾ ਹੀ ਹੈ। ਤੇ ਇਹ ਵੀ ਉਹਨੂੰ ਕਹਿੰਨੀ ਆ, ਇਹਨਾਂ ਨੂੰ ਕਹਿੰਨੀ ਆ ਮਾੜਾ ਜਿਹਾ ਅੰਦਰ ਕਰ ਦੇਣਗੇ, ਮੀਂਹ ਕਣੀ ਆ ਗਿਆ ਤਾਂ ਇਹ ਖਰਾਬ ਹੋ ਜਾਊਗਾ, ਅੰਦਰ ਕਰ ਦੇਣਗੇ ਚੱਕ ਕੇ।
ਹਾਂ।
ਠੀਕ ਹੈ, ਆਹ ਦੇਖੋ
ਇਹਨਾਂ ਦੇ ਵੀ ਨਾ ਜਦੋਂ ਕਰੀਏ ਇਹਨਾਂ ਤੇ ਪਾਲਿਸ਼ ਪੂਲਿਸ਼ ਮਰਵਾ ਦਈਏ ਵੀ ਜਰ ਅੰਬ ਹੈ
ਇੱਥੇ ਕੀ ਲਾਇਆ ਸੀਗਾ? ਅੰਬ। ਇੱਥੇ ਵੀ ਅੰਬ ਹੀ ਲਾ ਦੋ। ਹਾਏ ਹਾਏ, ਅੰਬਾਂ ਨਾਲ ਤਾਂ ਆਹੂ ਉੱਥੇ ਪੇ ਪਾਪਾ ਜਗ੍ਹਾ ਜਗ੍ਹਾ ਅੰਬ ਹੀ ਅੰਬ ਹੈ ਆਪਣੇ।
ਨਾ, ਆਹ ਅ, ਅਨਾਰ ਹੋ ਗਿਆ ਨਾ, ਸੌਰੀ, ਅਮਰੂਦ, ਆਹ ਅੰਬ, ਆਹ ਅਨਾਰ।
ਨਾ ਅਮਰੂਦ ਹੋ ਗਿਆ, ਫਿਰ ਅਨਾਰ ਹੋ ਗਿਆ।
ਪਹਿਲਾਂ ਇੱਥੇ ਹੁੰਦਾ ਸੀ ਨਾ ਨਿੰਬੂ।
ਹਾਂ, ਪਹਿਲਾਂ ਨਿੰਬੂ ਹੁੰਦਾ ਸੀ।
ਹਾਂ, ਬਾਰਾਂ ਮਾਸੀ ਉਹ।
ਹੁਣ ਤਾਂ ਸਾਨੂੰ ਉਹ ਰਸੋਈ ਰਹਿ ਗਈ ਸਾਡੀ ਤੇ ਆਹ ਸਾਡੀ ਟੂਟੀ। ਹੁਣ ਤਾਂ ਹਨੇਰਾ ਇੱਥੇ, ਡਿਸਕਨੈਕਟ ਕੀਤੀ ਹੋਈ ਲਾਈਟ, ਥੋੜਾ ਕਵੇਲਾ ਹੋ ਗਿਆ। ਤੇ ਲਓ ਜੀ, ਅੱਜ ਦੀ
ਕੋਈ ਨਹੀਂ, ਥੋੜੇ ਜਿਹੇ ਦਿਨ ਰੁਕੋ, ਤੁਹਾਨੂੰ ਫਿਰ ਐਨ ਸਾਫ਼ ਦਿਖਾਵਾਂਗੇ।
ਸਾਫ ਸਾਫ ਕਰ ਦਿਖਾਵਾਂਗੇ। ਤੇ ਕਟਿੰਗ ਸ਼ੁਰੂ ਹੋ ਗਈ ਪੱਥਰ ਦੀ, ਅੱਜ ਕਰ ਗਈ ਇਹੋ।
ਅਸੀਂ ਇੰਨੇ ਮਿੱਟੀ ਵਾਲੇ ਘਰ 'ਚ ਰਹਿੰਦੇ ਨਹੀਂ, ਪਰ ਮਿੱਟੀ ਨਹੀਂ ਰੱਖਦਾ ਇਸ ਕਰਕੇ।
ਹਾਂ, ਨਹੀਂ ਨਹੀਂ, ਅੱਜ ਕਟਿੰਗ ਕੁਟਿੰਗ ਕਰਤੀ ਸ਼ੁਰੂ ਉਹਨਾਂ ਨੇ, ਉਹ ਕਰ ਗਿਆ ਕਟਿੰਗ। ਹੁਣ ਤਾਂ ਹਨੇਰਾ ਦੀਦਾ ਨਹੀਂ, ਕਟਿੰਗ ਤਾਂ ਕਰ ਗਿਆ ਉਹ।
ਹਾਂ। ਕਾਹਦੀ?
ਆ ਪੱਥਰਾਂ ਦੀ ਕਟਿੰਗ ਸ਼ੁਰੂ ਹੋ ਗਈ ਬਸ, ਫੇਰ ਤਾਂ ਦੋ ਦਿਨਾਂ 'ਚ ਚਿਣ ਦੇਣਗੇ ਰਸੋਈ 'ਚ।
ਹਾਂ ਹਾਂ, ਇਹ ਤਾਂ ਹੁਣ ਹਾਂ, ਉਹ ਲੈਵਲ ਕਰਦੇ ਨੇ ਪਾਣੀ ਪਾ ਪਾ ਕੇ ਅੱਜ।
ਕੁਟਾਈ ਕਟੂਈ ਕਰ ਗਏ ਉਹ ਰਸੋਈ ਦੀ ਤੇ ਇਹਦੀ। ਹਾਂ, ਆ ਦੇਖੋ ਇੱਥੇ ਹੁਣ ਉਹਨਾਂ ਨੇ ਰੋਜ਼ ਥੋੜਾ ਥੋੜਾ ਕੁੱਟਦੇ ਨੇ ਪਾਣੀ ਪਾ ਪਾ ਕੇ, ਚੰਗੀ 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 ਤਰ੍ਹਾਂ ਬੇਸ ਬਣ ਜਵੇ। ਤੇ ਵਧੀਆ ਮਿਹਨਤ ਨਾਲ ਸੈਟਿੰਗ ਕਰ ਰਹੇ ਨੇ। ਤਾਂ ਫਿਰ ਉਦੋਂ ਬਾਅਦ ਫਿਰ ਦੋ ਤਿੰਨ ਦਿਨਾਂ 'ਚ ਹੀ ਲਾ ਦੇਣਗੇ ਚਿਣ, ਤਾਂ ਦੋ ਤਿੰਨ ਦਿਨਾਂ 'ਚ ਹੀ ਦੇਣਗੇ।
ਮੈਂ ਮੈਂ ਹੁਣ ਕਰੇਲੇ ਕੱਟ ਕੇ ਨਮਕ ਲਾ ਕੇ ਰੱਖ ਦਿਆਂ, ਸਵੇਰੇ ਬਣ ਗਏ ਤਾਂ ਠੀਕ ਹੈ, ਨਹੀਂ ਸ਼ਾਮ ਨੂੰ ਤਾਂ ਪੱਕੇ ਬਣ ਗਏ।
ਹਾਂ, ਫਿਰ ਮਾਮਾ ਜਦੋਂ ਕਰੇਲੇ ਬਣਾਉਣਗੇ ਨਾ, ਫਿਰ ਫਿਰ ਤੁਹਾਨੂੰ ਦੱਸਾਂਗੇ ਵੀ ਕਿੰਨੇ ਸਵਾਦ ਕਰੇਲੇ ਬਣਾਉਂਦੇ ਆ ਮਾਮਾ। ਠੀਕ ਹੈ ਜੀ, ਓਕੇ ਮਾਮਾ, ਓਕੇ।